सूबा सरकार वालों नशे के खिलाफ मुहिम चलाई गई है जिसका नाम है युद्ध नशिया विरुद्ध जिसके दे चलते दे पिछले ढाई महीनों लगातार पुलिस वालों इस मुहिम तहत पठानकोट पुलिस वालों कार्रवाई की जा रही है ਅਤੇ ਐਨਡੀਪੀਐਸ ਤਹਿਤ ਮੁਕਦਮੇ ਦਰਜ ਕੀਤੇ ਜਾ ਰਹੇ ਹਨ તાਜੇ ਚਲਿਏ ਕਿ ਪਿਛਲੇ ਟਾਈਮ ਹੀ ਨਾ ਚੋ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਆ ਅਤੇ ਪੁਲਿਸ ਨੇ ਵੱਡੇ ਪੱਧਰ ਤੇ ਮਾਮਲੇ ਦਰਜ ਕੀਤੇ ਹਨ ਅਤਿ ਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਯੁਧਨਾਸ਼ਾ ਵਿਰੁੱਧ ਮੁਹਿੰਮ ਤਹਿਤ ਪਠਾਨਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਆ ਉਨਾ ਦੱਸਿਆ ਕਿ ਆਂਡੀ ਪਿਆਸ ਤਹਿਤ 126 ਮਾਮਲੇ ਦਰਜ ਕੀਤੇ ਗਏ ਨੇ ਅਤੇ 190 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੇਕਰ ਗਾਲ ਨਸ਼ੀਲੇ ਪਦਾਰਥਾਂ ਦੀ ਕਰੀਏ ਤਾਂ 3 ਕਿਲੋ 203 ਗ੍ਰਾਮ ਹੈਰੋਇਨ, 78 ਨਸ਼ੀਲੇ ਕੈਪਸੂਲ, 1 ਕਿਲੋ 435 ਗ੍ਰਾਮ ਚਰਸ, 5 ਕਿਲੋ 500 ਗ੍ਰਾਮ ਪੁੱਕੀ ਅਤੇ 3 ਲੱਖ 36302 ਰੁਪਏ ਡਰਗਮਨੀ ਬਰਾਮਦ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਇਸ ਦੇ ਨਾਲ ਹੀ ਨਸ਼ਾ ਤਖਸਰਾ ਦੀ ਜਾਇਦਾਦ ਵੀ ਸ਼ੀਲ ਕਾ ਦਿੱਤੀ ਗਈ ਹੈ ਜਿਸ ਵਿੱਚ 4 ਕਰੋੜ 11 ਲੱਖ 4500 ਰੁਪਏ ਕੀਮਤ ਦੀ ਪ੍ਰਾਪਰਟੀ ਸੇਲ ਕੀਤੀ ਜਾ ਚੁੱਕੀ ਹੈ ਅਤੇ 1 ਕਰੋੜ 19 ਲੱਖ 60200 ਰੁਪਏ ਸੰਪਤੀ ਜਮ ਤੱਕ ਕਰਨੀ ਬਾਕੀ ਹੈ ਉਹਨਾਂ ਕਹੇ ਕਿ ਮੁਹਿੰਮ ਅੱਗੇ ਵੀ ਚੱਲੀ ਰਹੇਗੀ ਅਤੇ ਨਸ਼ੇ ਦੇ ਸੋਦਾਗਰਾਂ ਨੂੰ ਪਠਾਨਕੋਟ ਪੁਲਿਸ ਸਲਾਖਾ ਦੇ ਪਿੱਛੇ ਤੱਕ ਜੇਲਦੀ ਰਹੇਗੀ ਬਣੇ ਰੋ ਸਾਡੇ ਨਾਲ ਤੇ ਦੇਖਦ ਕਰੋ ਪੰਜਾਬ ਦੇ ਕਿਉਂਕਿ ਅਸੀਂ तकरीबन 2.5 ਮਹੀਨਿਆਂ ਤੋਂ 1 ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਾ ਵਿਰੋਧ ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ ਡੀਜੀਪੀ ਪੰਜਾਬ ਜੀ ਦੀ ਰਹਿਮਾਈ ਹੇ ਚੱਲ ਰਿਹਾ ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ ਦੇ ਵਿੱਚ ਪੈਡਲਰਸ ਤੇ ਸਮੱਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ ਉਹਨਾਂ ਨੂੰ 126 ਮੁਕਾਦਮੇ ਦਰਜ ਕਰਕੇ 192 ਸਮੱਗਲਰ ਤੇ ਪੈਡਲਰ ਨੂੰ ਇਕੱਲੇ 2.5 ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਤੇ तकरीबन 3.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਅਲੰਗ-ਅਲਗ ਜਗ੍ਹਾ ਦਿੱਤੋਂ ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ ਉਹ ਵੀ ਬਰਾਮਦ ਹੋਈ ਆ ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ ਉਹਨਾਂ ਦੇ ਨਕੇਲ ਉਦੋਂ ਤੱਕ ਨਹੀਂ ਪੈਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ ਕੋਕੈਨ ਦਾ ਜਿਹੜੀ ਕੀਤੀ ਹੋਈ ਕਮਾਈ ਆ ਉਹ ਨੇਕ ਕਮਾਈ ਨਹੀਂ ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ 68 ਐਫ ਦੇ ਤਹਿਤ ਤਿੰਨ ਵੱਡੇ ਸਮਗਲਰ ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ ਉਹਨਾਂ ਤਿੰਨਾਂ ਸਮਗਲਰ ਪੰਜ ਸਮਗਲਰਾਂ ਦੀ ਮਾਫ ਕਰਨਾ ਪੰਜ ਸਮਗਲਰਾਂ ਦੀ 4 ਕਰੋੜ 11 ਲੱਖ 14 ਹਜ਼ਾਰ 500 ਰੁਪਏ ਦੀ ਪ੍ਰਾਪਰਟੀ ਜਿਹਦੇ ਵਿੱਚ ਕੋਠੀਆਂ ਪਲਾਟ ਉਹਨਾਂ ਦੇ ਸ਼ੋਰੂਮ ਦੁਕਾਨਾਂ ਤੇ ਗੱਡੀਆਂ ਨੇ ਉਹਨਾਂ ਨੂੰ ਜ਼ਬਤ ਕਰ ਲਿਆ ਗਿਆ ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ ਉਹ ਜਾਰੀ ਹੋਣ ਵਾਲੇ ਨੇ ਜਿਹਦੇ ਵਿੱਚ 1 ਕਰੋੜ 19 ਲੱਖ 67200 ਰੁਪਏ ਦੀ ਜਿਹੜੀ ਪ੍ਰਾਪਰਟੀ ਆ ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ ਪਲਾਟ ਤੇ ਗੱਡੀਆਂ ਨੇ ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ ਅ ਇਸ ਤੋਂ ਇਲਾਵਾ ਅਸੀਂ ਦੇਖੋ ਜਿਹੜੀ ਡਰੱਗ ਐਡਿਕਸ਼ਨ ਆ ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੋਸਾਇਟੀ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਡਰੱਗ ਡੈਕਟਰ ਰੀਹੈਬ ਹੋ ਰਹੇ ਕਿਉਂਕਿ ਸਰਕਾਰ ਦੇ ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ ਹਾਂ ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਹੈ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿੱਪਤ ਬੱਚੇ ਕਿਹੜੇ ਨੇ ਨੌਜਵਾਨ ਕਿਹੜੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਇਹ ਸਾਰੀਆਂ ਕਾਰਵਾਰੀਆਂ ਪੈਰਨਲ ਚੱਲਣਗੀਆਂ ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ ਨਾਰਕੋਟਿਕਸ ਦਾ ਕੰਮ ਕਰਦੇ ਸੀਗੇ ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ ਉਹ ਹੁਣ ਸ਼ਰਾਬ ਦੇ ਗੈਰਕਾਨੂੰਨੀ ਧੰਦੇਵਾਲ ਪਏ ਹੋਏ ਨੇ ਸੋ ਇਹ ਦੋਨੋਂ ਧੰਦੇਮਾੜੇ ਨੇ ਦੋਨਾਂ ਦੇ ਵਿੱਚ ਕਿਹੜੀ ਕਾਰਵਾਈ ਹੋ ਕਾਫੀ ਜ਼ਿਆਦਾ ਸਖਤ ਹੋਏਗੀ ਲਿਖੋ ਤੇ ਫਿਰ ਲਿਖ ਕਰ ਦੇਵੇ ਜਿਹੜੇ ਟੂ ਅਰੈਸਟ ਕਰੇ ਆ ਜਿਹੜੇ ਐਨਡੀਪੀਐਸ ਦੇ ਮਾਮਲੇ ਦਰਜ ਨੇ ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ ਅਡਲਟ ਹੈ ਗਿਆ ਉਹ ਸਾਰੇ ਸਾਰੇ ਇਸ ਤੰਦੇ ਨੂੰ ਜਿਹੜੇ ਹੈ ਗਿਆ ਸ਼ਰਾਬ ਦੇ ਤੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਉ ਲਿਥ ਹੁੰਦੇ ਆ ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਇਆ ਕਿਸੇ ਵੀ ਹਾਲਤ ਵਿੱਚ ਠੀਕ ਹੈ ਠੀਕ ਹੈ